ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ punjab facts ਉੱਤੇ। ਸੋ ਗੱਲਬਾਤ ਅੱਜ ਦੀ ਬੜੀ ਹੀ ਦਿਲਚਸਪ ਹੈ। ਗੱਲ ਕਰਾਂਗੇ ਜਦੋਂ ਚੁਤਾਲੀ ਅਰਬ ਰੁਪਏ ਦਾ ਹੀਰਾ ਲੱਭਣ ਵਾਲੇ ਨੌਜਵਾਨਾਂ ਨੇ ਜੋ ਪੈਸੇ ਕਮਾਏ, ਉਹਨਾਂ ਨੇ ਉਹਨਾਂ ਪੈਸਿਆਂ ਦਾ ਕੀ ਕੀਤਾ ਔਰ ਅੱਜ ਉਹ ਕੀ ਕਰਦੇ ਆ, ਸੁਣ ਕੇ ਹੈਰਾਨੀ ਹੋਊਗੀ ਤੁਹਾਨੂੰ। ਹਾਂਜੀ, ਸਭ ਤੋਂ ਮਹਿੰਗਾ ਹੀਰਾ ਲੱਭਿਆ ਜਿਨ੍ਹਾਂ ਨੇ। ਤਾਂ ਦੋਸਤੋ ਵੀਡੀਓ ਸਾਰੀ ਸੁਣਨੀ ਤੇ ਸ਼ੇਅਰ ਵੀ ਕਰਨੀ। ਇਹ ਦੋ ਹਜ਼ਾਰ ਸਤਾਰਾਂ ਦੀ ਸਭ ਤੋਂ ਵੱਡੀ ਤੇ ਵਧੀਆ ਖਬਰ ਸੀ। ਸੀਰਾ ਲਿਓਨ ਦੇ ਪੀਸ ਡਾਇਮੰਡ ਦੀ ਖੋਜ ਨੇ ਦੁਨੀਆ ਭਰ 'ਚ ਸੁਰਖੀਆਂ ਬਟੋਰੀਆਂ ਸਨ। ਇੱਕ ਅਫਰੀਕੀ ਦੇਸ਼ ਵਿੱਚ ਜਿੱਥੇ ਖੂਨ ਖਰਾਬਾ ਅਤੇ ਗਰੀਬੀ ਰਹੀ ਸੀ, ਉੱਥੇ ਇੱਕ ਕੀਮਤੀ ਪੱਥਰ ਤੋਂ ਹੋਣ ਵਾਲੀ ਆਮਦਨ ਸਥਾਨਕ ਲੋਕਾਂ ਦੀ ਜ਼ਿੰਦਗੀ ਬਦਲਣ ਲਈ ਵਰਤੀ ਜਾਣ ਵਾਲੀ ਸੀ। ਪਰ ਮੀਡੀਆ ਦੇ ਇਸ ਹੰਗਾਮੇ ਪਿੱਛੇ ਉਹ ਲੋਕ ਸਨ ਜਿਨ੍ਹਾਂ ਨੇ ਇਸ ਪੱਥਰ ਨੂੰ ਲੱਭਣ ਲਈ ਸਖਤ ਮਿਹਨਤ ਕੀਤੀ ਸੀ। ਕੌਂਬਾ ਜੌਨਬੁਲ ਅਤੇ ਐਂਡਰਿਊ ਸਫੀ ਪੰਜਾਂ ਵਿੱਚੋਂ ਸਭ ਤੋਂ ਘੱਟ ਉਮਰ ਦੇ ਨੌਜਵਾਨ ਸਨ ਇਹ ਦੋਨੋਂ। ਜਦੋਂ ਉਹਨਾਂ ਦੀ ਨਜ਼ਰ ਮਿੱਟੀ ਨਾਲ ਢਕੇ ਇਸ ਵੱਡੇ ਤੇ ਚਮਕਦੇ ਪੱਥਰ ਤੇ ਪਈ ਤਾਂ ਲੱਗਿਆ ਕਿ ਉਹਨਾਂ ਦਾ ਸੁਪਨਾ ਪੂਰਾ ਹੋ ਗਿਆ। ਤਾਂ ਸਫੀ ਬੜਾ ਹੁਸ਼ਿਆਰ ਵਿਦਿਆਰਥੀ ਸੀ, ਪਰ ਗਰੀਬੀ ਕਾਰਨ ਉਹਨੂੰ ਸਕੂਲ ਛੱਡਣਾ ਪਿਆ। ਜੌਨ ਬੁੱਲ ਦਾ ਪਰਿਵਾਰ ਉੱਨੀ ਸੌ ਇਕਾਨਵੇਂ ਤੋਂ ਦੋ ਹਜ਼ਾਰ ਦੋ ਦਰਮਿਆਨ ਘਰੇਲੂ ਯੁੱਧ ਕਾਰਨ ਬਰਬਾਦ ਹੋ ਗਿਆ ਸੀ। ਇੱਕ ਸਥਾਨਕ ਪਾਦਰੀ ਨੇ ਖੁਦਾਈ ਲਈ ਪੰਜ ਲੋਕਾਂ ਨੂੰ ਸਪਾਂਸਰ ਕੀਤਾ, ਜਿਨ੍ਹਾਂ 'ਚ ਇਹ ਦੋ ਵੀ ਸ਼ਾਮਲ ਹੋਏ। ਸ਼ਰਤ ਇਹ ਸੀ ਕਿ ਉਹਨਾਂ ਨੂੰ ਮਜ਼ਦੂਰੀ ਨਹੀਂ ਦਿੱਤੀ ਜਾਊਗੀ ਅਤੇ ਇਹਦੇ ਬਦਲੇ ਉਹਨਾਂ ਨੂੰ ਖੁਦਾਈ ਦਾ ਸਮਾਨ ਤੇ ਉਹਨਾਂ ਦੇ ਪਰਿਵਾਰਾਂ ਲਈ ਖਾਣਾ ਦਿੱਤਾ ਜਾਊਗਾ। ਜੇਕਰ ਕੋਈ ਹੀਰਾ ਮਿਲ ਜਾਂਦਾ ਤਾਂ ਸਪਾਂਸਰ ਨੂੰ ਸਭ ਤੋਂ ਵੱਧ ਹਿੱਸਾ ਮਿਲੂਗਾ। ਕੰਮ ਦੇ ਔਖੇ ਘੰਟਿਆਂ ਦੇ ਬਾਵਜੂਦ ਵੀ ਦੋਵੇਂ ਨੌਕਰੀ ਲਈ ਸਹਿਮਤ ਹੋ ਗਏ। ਉਹ ਸਵੇਰ ਤੋਂ ਨਾਸ਼ਤੇ ਤੱਕ ਖਜੂਰ ਦੇ ਖੇਤਾਂ 'ਚ ਕੰਮ ਕਰਦੇ ਤੇ ਫਿਰ ਸਾਰਾ ਦਿਨ ਖੁਦਾਈ ਕਰਦੇ। ਉਹਨਾਂ ਨੂੰ ਉਮੀਦ ਸੀ ਕਿ ਉਹ ਸਕੂਲ ਵਾਪਸ ਜਾਣ ਲਈ ਕਾਫੀ ਪੈਸਾ ਬਚਾ ਲੈਣਗੇ, ਪਰ ਅਸਲੀਅਤ ਇਹ ਸੀ ਕਿ ਇਹ ਕੰਮ ਬਹੁਤ ਖਤਰਨਾਕ ਸੀ। ਸਫੀ ਕਹਿੰਦਾ ਕਹਿੰਦਾ ਮੈਂ ਜੌਨ ਬੁੱਲ ਨੂੰ ਕਿਹਾ ਕਿ ਮੇਰਾ ਸੁਪਨਾ ਪੂਰਾ ਹੋ ਗਿਆ। ਜੌਨ ਬੁੱਲ ਯਾਦ ਕਰਦਾ ਕਿ ਕਿਵੇਂ ਉਹਨਾਂ ਨੂੰ ਭਾਰੀ ਮੀਂਹ ਅਤੇ ਸਖਤ ਗਰਮੀ ਦਾ ਸਾਹਮਣਾ ਕਰਨਾ ਪਿਆ। ਉਹ ਕਹਿੰਦਾ ਕਹਿੰਦਾ ਅਸੀਂ ਆਪਣੇ ਆਪ ਨੂੰ ਹਿੰਮਤ ਦੇਣ ਲਈ ਇੱਕ ਦੂਜੇ ਨੂੰ ਦਿਲਾਸਾ ਦਿੰਦੇ ਹੁੰਦੇ ਸੀ। ਅਸੀਂ ਮਜ਼ਾਕ ਕਰਦੇ ਸੀ। ਸਾਡੇ ਕੋਲ ਇੱਕ ਬਲੂਟੁੱਥ ਡਿਵਾਈਸ ਸੀ ਜਿਹਦੇ ਉੱਤੇ ਅਸੀਂ ਗੀਤ ਸੁਣਦੇ ਹੁੰਦੇ ਸੀ। ਇਹ ਲੋਕ ਸੁਪਨੇ ਦੇਖਦੇ ਸਨ ਕਿ ਜੇਕਰ ਉਹ ਅਚਾਨਕ ਅਮੀਰ ਹੋ ਗਏ ਤਾਂ ਉਹ ਕੀ ਕਰਨਗੇ। ਜੌਨ ਬੁੱਲ ਸੀ ਜਿਹੜਾ, ਇਹ ਦੋ ਮੰਜ਼ਲਾਂ ਵਾਲਾ ਘਰ ਬਣਾਉਣਾ ਚਾਹੁੰਦਾ ਸੀ ਤੇ ਟੋਇਟਾ ਐਫ ਜੇ ਕਰੂਜ਼ਰ ਖਰੀਦਣਾ ਚਾਹੁੰਦਾ ਸੀ, ਜਦਕਿ ਸਫੀ ਆਪਣੀ ਪੜ੍ਹਾਈ ਪੂਰੀ ਕਰਨਾ ਚਾਹੁੰਦਾ ਸੀ। ਤਾਂ ਇਹ ਹੀਰਾ, ਸਭ ਤੋਂ ਵੱਡਾ ਹੀਰਾ, ਆਖਰ ਦੋਸਤੋ ਉਹ ਕਿਸਮਤ ਵਾਲਾ ਦਿਨ ਆ ਗਿਆ। ਉਸ ਦਿਨ ਉਹਨਾਂ ਨੇ ਖਾਣ ਲਈ ਰਵਾਨਾ ਹੋਣ ਤੋਂ ਪਹਿਲਾਂ ਉਬਲੇ ਕੇਲਿਆਂ ਦਾ ਨਾਸ਼ਤਾ ਕੀਤਾ ਤੇ ਪ੍ਰਾਰਥਨਾ ਕੀਤੀ ਤਾਂ ਮਾਈਨਰਾਂ ਨੇ ਉਸ ਦਿਨ ਹੀਰਿਆਂ ਦੀ ਭਾਲ ਦਾ ਕੰਮ ਸ਼ੁਰੂ ਕੀਤਾ ਸੀ। ਉਹ ਮਾਰਚ ਤੇਰਾਂ ਮਾਰਚ ਦੋ ਹਜ਼ਾਰ ਸਤਾਰਾਂ ਦਾ ਦਿਨ ਸੀ। ਉਹਨਾਂ ਦੀ ਯੋਜਨਾ ਖੁਦਾਈ, ਜ਼ਮੀਨਾਂ ਨੂੰ ਤੋੜਨਾ, ਕੰਕਰਾਂ ਨੂੰ ਵੱਖ ਕਰਨ ਅਤੇ ਮੀਂਹ ਦੇ ਪਾਣੀ ਨੂੰ ਖਾਨ ਵਿੱਚ ਭਰਨ ਤੋਂ ਰੋਕਣ ਦੀ ਸੀ। ਫਿਰ ਜੌਨ ਬੁੱਲ ਦੀ ਨਜ਼ਰ ਇੱਕ ਚਮਕਦੇ ਹੋਏ ਪੱਥਰ ਤੇ ਪਈ। ਉਹਨੇ ਕਿਹਾ ਕਿ ਮੈਂ ਇਸ ਪੱਥਰ ਨੂੰ ਵਗਦੇ ਪਾਣੀ 'ਚ ਦੇਖਿਆ ਜੋ ਹੇਠਾਂ ਵੱਲ ਜਾ ਰਿਹਾ ਸੀ। ਮੈਂ ਇਹ ਤੋਂ ਪਹਿਲਾਂ ਕੋਈ ਹੀਰਾ ਨਹੀਂ ਦੇਖਿਆ ਸੀ। ਇਹ ਸਿਰਫ ਮੇਰੀ ਆਮ ਸਮਝ ਸੀ। ਮੈਂ ਇੱਕ ਮਿੰਟ ਤੋਂ ਵੱਧ ਸਮੇਂ ਤੱਕ ਉਸ ਪੱਥਰ ਤੇ ਆਪਣੀਆਂ ਨਜ਼ਰਾਂ ਟਿਕਾਈ ਰੱਖੀਆਂ। ਫਿਰ ਮੈਂ ਆਪਣੇ ਚਾਚੇ ਨੂੰ ਕਿਹਾ, ਉਹ ਕਹਿੰਦਾ, ਚਾਚਾ, ਉਹ ਪੱਥਰ ਚਮਕ ਰਿਹਾ ਏ, ਇਹ ਕਿਹੋ ਜਿਹਾ ਪੱਥਰ ਹੈ? ਪੈਂਹਠ ਲੱਖ ਡਾਲਰ ਦਾ ਵਿਕਿਆ ਹੀਰਾ। ਜੌਨ ਬੁੱਲ ਹੇਠਾਂ ਪਹੁੰਚਿਆ ਤੇ ਪਾਣੀ 'ਚੋਂ ਉਹ ਪੱਥਰ ਚੁੱਕਿਆ ਇਹਨੇ। ਉਹ ਕਹਿੰਦਾ ਕਿ ਇਹ ਬਹੁਤ ਠੰਡਾ ਸੀ। ਜਿਵੇਂ ਹੀ ਮੈਂ ਇਹਨੂੰ ਦੇਖਿਆ, ਉਹਨੇ ਇਹਨੂੰ ਮੇਰੇ ਹੱਥਾਂ 'ਚੋਂ ਖੋਹ ਲਿਆ ਵੀ ਇਹ ਤਾਂ ਹੀਰਾ ਏ। ਇਹ ਹੀਰਾ ਸੱਤ ਸੌ ਨੌ ਕੈਰਟ ਦਾ ਸੀ, ਜੋ ਦੁਨੀਆ ਦਾ ਚੌਦ੍ਹਵਾਂ ਸਭ ਤੋਂ ਵੱਡਾ ਹੀਰਾ ਸੀ। ਖਾਣ ਵਾਲਿਆਂ ਨੇ ਪਾਸਟਰ ਇਮੈਨੂਅਲ ਮੋਮੋ ਨੂੰ ਸੂਚਿਤ ਕੀਤਾ ਕਿ ਉਹਨੇ ਉਹਨੂੰ ਕਾਲੇ ਬਾਜ਼ਾਰ 'ਚ ਵੇਚਣ ਦੀ ਬਜਾਏ ਸਰਕਾਰ ਨੂੰ ਦੇ ਕੇ ਇਤਿਹਾਸ ਰਚਤਾ। ਇਹ ਹੀਰਾ ਨਿਲਾਮੀ 'ਚ ਪੈਂਹਠ ਲੱਖ ਡਾਲਰ ਦਾ ਵਿਕਿਆ ਸੀ। ਜੌਨ ਬੁੱਲ ਅਤੇ ਸਫੀ ਵਾਂਗ ਹਜ਼ਾਰਾਂ ਸੀਰਾ ਲਿਓਨੀਅਨ ਅਣਅਧਿਕਾਰਤ ਖਾਨਾਂ 'ਚ ਕੰਮ ਕਰਦੇ ਨੇ। ਜੇ ਉਹ ਖੁਸ਼ਕਿਸਮਤ ਹੋਣ ਤਾਂ ਉਹਨਾਂ ਨੂੰ ਹੀਰੇ ਦਾ ਇੱਕ ਛੋਟਾ ਜਿਹਾ ਟੁਕੜਾ ਮਿਲ ਸਕਦਾ ਹੈ, ਪਰ ਇਸ ਤਰ੍ਹਾਂ ਦਾ ਪੂਰਾ ਹੀਰਾ ਪ੍ਰਾਪਤ ਕਰਨਾ ਇੱਕ ਸੁਪਨਾ ਹੀ ਹੈ, ਜਿਹਦੇ ਕਾਰਨ ਬਹੁਤ ਸਾਰੇ ਲੋਕ ਇਹਦੇ 'ਚ ਲੱਗੇ ਹੋਏ ਨੇ। ਤਾਂ ਇਹ ਸਮਝੌਤਾ ਹੋਇਆ ਕਿ ਹਰੇਕ ਮਾਈਨਰ ਨੂੰ ਹਿੱਸਾ ਮਿਲੂਗਾ ਤੇ ਮੁਨਾਫੇ ਦਾ ਇੱਕ ਹਿੱਸਾ ਸਥਾਨਕ ਵਿਕਾਸ ਲਈ ਸਰਕਾਰ ਕੋਲ ਜਾਊਗਾ। ਸ਼ੁਰੂ 'ਚ ਹਰੇਕ ਮਾਈਨਰ ਨੂੰ ਅੱਸੀ ਹਜ਼ਾਰ ਡਾਲਰ ਮਿਲੇ। ਇਹ ਉਹ ਤੋਂ ਕਈ ਗੁਣਾ ਵੱਧ ਸੀ ਜਿਹਦੀ ਸਫੀ ਅਤੇ ਜੌਨ ਬੁੱਲ ਨੇ ਕਲਪਨਾ ਕੀਤੀ ਸੀ। ਭਾਵੇਂ ਉਹਨਾਂ ਨੇ ਸਹਿਯੋਗ ਕਰਨ ਦਾ ਫੈਸਲਾ ਕੀਤਾ ਸੀ, ਪਰ ਇੰਨਾ ਛੋਟਾ ਹਿੱਸਾ ਮਿਲਣ ਤੇ ਉਹ ਨਿਰਾਸ਼ ਵੀ ਸੀ। ਤਾਂ ਇਹਨਾਂ ਦੇ ਪੈਸਿਆਂ ਦਾ ਹੁਣ ਕੀ ਬਣਦਾ? ਜੌਨ ਬੁੱਲ ਕਹਿੰਦਾ ਕਹਿੰਦਾ ਜਦ ਮੈਨੂੰ ਮੇਰਾ ਹਿੱਸਾ ਮਿਲਿਆ ਤਾਂ ਮੈਂ ਇਹਨੂੰ ਬਿਨਾਂ ਛੂਹੇ ਇੱਕ ਹਫ਼ਤੇ ਲਈ ਆਪਣੇ ਕੋਲ ਰੱਖਿਆ। ਉਹ ਤੋਂ ਬਾਅਦ ਮੈਂ ਇੱਕ ਘਰ ਖਰੀਦਣ ਲਈ ਫ੍ਰੀ ਟਾਊਨ ਗਿਆ। ਸਫੀ ਆਪਣੀ ਪੜ੍ਹਾਈ ਪੂਰੀ ਕਰਨ ਲਈ ਕੈਨੇਡਾ ਜਾਣਾ ਚਾਹੁੰਦਾ ਸੀ ਤੇ ਜੌਨ ਬੁੱਲ ਵੀ ਉਸ ਨਾਲ ਉੱਥੇ ਜਾਣਾ ਚਾਹੁੰਦਾ ਸੀ। ਉਹਨਾਂ ਨੇ ਆਪਣੀ ਯਾਤਰਾ, ਯੂਨੀਵਰਸਿਟੀ ਦੀਆਂ ਫੀਸਾਂ ਅਤੇ ਰਿਹਾਇਸ਼ ਨੂੰ ਪੂਰਾ ਕਰਨ ਲਈ ਇੱਕ ਏਜੰਟ ਨੂੰ ਪੰਦਰਾਂ ਹਜ਼ਾਰ ਡਾਲਰ ਦੇ ਦਿੱਤਾ। ਉਹਨਾਂ ਨੂੰ ਘਾਨਾ ਲਿਜਾਇਆ ਗਿਆ, ਜਿੱਥੇ ਉਹ ਛੇ ਮਹੀਨੇ ਰਹੇ ਤੇ ਉਹਨਾਂ ਦਾ ਬਹੁਤ ਸਾਰਾ ਪੈਸਾ ਉੱਥੇ ਹੀ ਖਰਚ ਹੋ ਗਿਆ। ਪਰ ਇਹ ਯੋਜਨਾ ਉਦੋਂ ਮੂਧੀ ਪੈ ਗਈ ਜਦੋਂ ਉਹਨਾਂ ਦੀ ਵੀਜ਼ਾ ਅਰਜ਼ੀ ਅਰਜ਼ੀ ਸੀ ਜਿਹੜੀ ਇਹ ਰੱਦ ਹੋ ਗਈ, ਵੀਜ਼ਾ ਹੀ ਨਹੀਂ ਮਿਲਿਆ। ਜੌਨ ਬੁੱਲ ਸੀਰਾ ਲਿਓਨ ਵਾਪਸ ਆਇਆ। ਉਹਦੇ ਹਿੱਸੇ ਦੀ ਵੱਡੀ ਰਕਮ ਜਿਹੜੀ ਸੀ ਉਹ ਖਰਚ ਹੋ ਚੁੱਕੀ ਸੀ, ਜਦਕਿ ਸਫੀ ਨੇ ਆਪਣਾ ਨਵਾਂ ਸਫ਼ਰ ਸ਼ੁਰੂ ਕੀਤਾ।
ਫਿਰ ਉਹ ਕਿਸੇ ਤੀਜੇ ਦੇਸ਼ 'ਚ ਗਏ ਜਿਹਦਾ ਨਾਂ ਦੱਸਿਆ ਨਹੀਂ ਗਿਆ ਇੱਥੇ ਸੁਰੱਖਿਆ ਦੇ ਕਾਰਨ। ਉੱਥੇ ਉਹਨਾਂ ਨੂੰ ਕਿਹਾ ਗਿਆ ਕਿ ਉਹ ਦਿਨ ਵੇਲੇ ਡਰਾਈਵਰ ਵਜੋਂ ਕੰਮ ਕਰ ਸਕਦੇ ਤੇ ਸ਼ਾਮ ਨੂੰ ਪੜ੍ਹਾਈ ਕਰ ਸਕਦੇ। ਪਰ ਜਦੋਂ ਸਫੀ ਉੱਥੇ ਪਹੁੰਚਿਆ ਤਾਂ ਸੱਚਾਈ ਬਿਲਕੁਲ ਵੱਖਰੀ ਸੀ। ਉਹ ਕਹਿੰਦਾ, ਮੈਨੂੰ ਤਬੇਲੇ 'ਚ ਘੋੜਿਆਂ ਦੀ ਦੇਖਭਾਲ ਕਰਨੀ ਪੈਂਦੀ ਸੀ ਤੇ ਉੱਥੇ ਖਾਣਾ ਤੇ ਸੌਣਾ ਪੈਂਦਾ ਸੀ ਉੱਥੇ ਹੀ ਤਬੇਲੇ 'ਚ। ਬਾਕੀ ਵਰਕਰਾਂ ਨੂੰ ਰਿਹਾਇਸ਼ ਦਿੱਤੀ ਗਈ ਸੀ, ਪਰ ਮੈਨੂੰ ਹਸਪਤਾਲ ਵਿੱਚ ਸੌਣ ਲਈ ਛੱਡ ਦਿੱਤਾ ਗਿਆ ਸੀ। ਸਫੀ ਨੂੰ ਉਮੀਦ ਨਹੀਂ ਸੀ ਕਿ ਹੀਰੇ ਦੀ ਦੌਲਤ ਕਿਸ ਤਰ੍ਹਾਂ ਜ਼ਿੰਦਗੀ ਪ੍ਰਦਾਨ ਕਰੇਗੀ ਤੇ ਘਰ ਤੋਂ ਬਿਨਾਂ ਉਹਦੀ ਹਾਲਤ ਨਾਜ਼ੁਕ ਹੋ ਗਈ ਸੀ। ਸੇਰਾ ਲਿਓਨ 'ਚ ਉਹਨਾਂ ਨੇ ਜੋ ਘਰ ਖਰੀਦਿਆ ਸੀ, ਇਹ ਤੋਂ ਇਲਾਵਾ ਉਹਨਾਂ ਦੇ ਹਿੱਸਾ ਜਿਹੜਾ ਖਰਚ ਹੋ ਚੁੱਕਾ ਸੀ, ਕਾਫੀ ਹਿੱਸਾ ਪੈਸਿਆਂ ਦਾ। ਹੁਣ ਉਹ ਕਹਿੰਦਾ ਕਿ ਉਹ ਘਰ ਜਾਣਾ ਚਾਹੁੰਦਾ। ਇਹਨਾਂ ਨੂੰ ਪਛਾਣ ਵੀ ਕੋਈ ਨਹੀਂ ਮਿਲੀ। ਇਹਨਾਂ ਲੋਕਾਂ ਦੇ ਦਿਲਾਂ 'ਚ ਸਭ ਤੋਂ ਵੱਡਾ ਦਰਦ ਇਹ ਹੈ ਕਿ ਉਹਨਾਂ ਨੂੰ ਕਦੇ ਵੀ ਆਪਣੀ ਖੋਜ ਦਾ ਸਹੀ ਸਿਹਰਾ ਨਹੀਂ ਮਿਲਿਆ। ਤਾਂ ਮੀਡੀਆ ਰਿਪੋਰਟਾਂ ਮੁੱਖ ਤੌਰ ਤੇ ਪਾਦਰੀ ਤੇ ਕੇਂਦਰਿਤ ਸਨ, ਜਿਨ੍ਹਾਂ ਨੇ ਲੋਕਾਂ ਨੂੰ ਮਾਈਨਿੰਗ ਲਈ ਨੌਕਰੀ ਦਿੱਤੀ ਸੀ। ਅਸਲ 'ਚ ਮਾਈਨਰਾਂ ਬਾਰੇ ਬਹੁਤ ਘੱਟ ਜ਼ਿਕਰ ਕੀਤਾ ਜਾਂਦਾ ਕੀਤਾ ਗਿਆ ਸੀ। ਸਫੀ ਨੇ ਆਪਣੇ ਆਪ ਨੂੰ ਖੂੰਜੇ ਲੱਗਿਆ ਹੋਇਆ ਮਹਿਸੂਸ ਕੀਤਾ। ਜੌਨ ਬੁੱਲ ਨੂੰ ਲੱਗਦਾ ਕਿ ਸ਼ਾਇਦ ਉਹ ਇਸ ਰਕਮ ਨੂੰ ਵੱਖਰੇ ਤਰੀਕੇ ਨਾਲ ਖਰਚ ਕਰ ਸਕਦੇ ਸੀ। ਉਹ ਕਹਿੰਦਾ ਕਿ ਜਦੋਂ ਮੇਰੇ ਕੋਲ ਪੈਸੇ ਸਨ ਤਾਂ ਮੈਂ ਬਹੁਤ ਛੋਟਾ ਸੀ। ਪਿੱਛੇ ਮੁੜ ਕੇ ਦੇਖਦਾ ਹਾਂ ਤਾਂ ਮੈਨੂੰ ਚੰਗਾ ਨਹੀਂ ਲੱਗਦਾ। ਉਸ ਸਮੇਂ ਮੈਂ ਸਿਰਫ ਦਿਖਾਵਾ ਕਰ ਰਿਹਾ ਸੀ, ਕੱਪੜੇ ਤੇ ਹੋਰ ਚੀਜ਼ਾਂ ਖਰੀਦ ਰਿਹਾ ਸੀ। ਤੁਸੀਂ ਜਾਣਦੇ ਹੋ ਕਿ ਨੌਜਵਾਨ ਇਹੀ ਕਰਦੇ। ਜੇ ਮੈਂ ਹੋਰ ਪੈਸੇ ਕਮਾਉਣ ਲਈ ਵਿਦੇਸ਼ ਜਾਣ ਦੀ ਲਾਲਸਾ ਨਾ ਰੱਖੀ ਹੁੰਦੀ ਤਾਂ ਮੈਂ ਬਰਬਾਦ ਕੀਤੇ ਪੈਸਿਆਂ ਨਾਲ ਬਹੁਤ ਕੁਝ ਕਰ ਸਕਦਾ ਸੀ ਇੱਥੇ। ਇਹ ਉਹ ਜੀਵਨ ਨਹੀਂ ਸੀ ਜਿਹਦੀ ਉਹਨੇ ਉਮੀਦ ਕੀਤੀ ਸੀ। ਪਰ ਜੌਨ ਬੁੱਲ ਵਰਤਮਾਨ 'ਚ ਫਰੀ ਟਾਊਨ 'ਚ ਇੱਕ ਚੰਗੀ ਜ਼ਿੰਦਗੀ ਜੀ ਰਿਹਾ ਤੇ ਅਲਮੀਨੀਅਮ ਦੀਆਂ ਖਿੜਕੀਆਂ ਬਣਾਉਂਦਾ। ਸਫੀ ਦੀ ਵਿਦੇਸ਼ ਵਸਣ ਦੀ ਇੱਛਾ ਪੂਰੀ ਨਹੀਂ ਹੋ ਸਕੀ। ਜੌਨ ਬੁੱਲ ਕਹਿੰਦਾ ਕਿ ਜਦੋਂ ਮੈਂ ਪੈਦਾ ਹੋਇਆ ਸੀ ਤਾਂ ਮੇਰੇ ਮਾਤਾ-ਪਿਤਾ ਕੋਲ ਘਰ ਨਹੀਂ ਸੀ। ਮੇਰੇ ਬੱਚੇ ਕਹਿੰਦਾ ਫਰੀ ਟਾਊਨ 'ਚ ਆਪਣੇ ਮਾਤਾ-ਪਿਤਾ ਦੇ ਘਰ 'ਚ ਵੱਡੇ ਹੋ ਰਹੇ ਆ, ਇਹ ਬਹੁਤ ਵੱਡੀ ਗੱਲ ਹੈ। ਮੇਰੇ ਬੱਚਿਆਂ ਨੂੰ ਉਹ ਦੁੱਖ ਨਹੀਂ ਦੇਖਣੇ ਜੋ ਮੈਂ ਝੱਲੇ ਸੀ। ਤਾਂ ਇਹ ਤਾਂ ਹਾਲ ਹੋਇਆ ਇਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਹੀਰਾ ਲੱਭਿਆ ਤੇ ਹੀਰਾ ਲੱਭ ਕੇ ਇਹਨਾਂ ਨੇ ਦੇ ਦਿੱਤਾ ਤੇ ਇਹਨਾਂ ਨੂੰ ਅੱਸੀ ਅੱਸੀ ਹਜ਼ਾਰ ਡਾਲਰ ਮਿਲੇ ਸੀ। ਇਹਨਾਂ ਨੇ ਉੱਥੇ ਹੀ ਖੂੰਜੇ ਲਾ ਦਿੱਤੇ। ਸੋ ਦੋਸਤੋ, ਇਹ ਸੀ ਵੀਡੀਓ ਅੱਜ ਦੀ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ। ਸਤਿ ਸ਼੍ਰੀ ਅਕਾਲ।